ਦੋਸਤੋ, ਅੱਜ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗਿਆ, ਜਿਹੜਾ ਇਹ ਸਾਡੀ ਬਲਦਾਂ ਦੀ ਖੇਡ ਨੂੰ ਬੰਦ ਕਰਾਇਆ ਜਾ ਰਿਹਾ ਤੇ ਇਹਨੂੰ ਪਾਲਤੂ ਜਾਨਵਰ ਨਾ ਦੱਸ ਕੇ ਜਿਹੜੀਆਂ ਸਰਕਾਰਾਂ ਨੇ ਇਹ ਸਾਡੀ ਖੇਡ ਨੂੰ ਬੰਦ ਕਰਾ ਰਹੀਆਂ ਨੇ। ਜਿਹੜਾ ਐਨੀਮਲ ਹਸਬੈਂਡਰੀ ਮਹਿਕਮਾ, ਉਹ ਸਾਨੂੰ ਦਿੱਕਤ ਪਾ ਰਿਹਾ ਵਾ। ਬਾਕੀ ਜਿਹੜਾ ਵੀ ਕੋਈ ਬੰਦਾ ਆਹ ਦੇਖ ਲਵੇ, ਇਹ ਵੀਡੀਓ ਨੂੰ ਇੰਨਾ ਸ਼ੇਅਰ ਕਰਿਓ ਵੀ ਉਹ ਮੁਲਾਜ਼ਮਾਂ ਤੱਕ, ਸਰਕਾਰ ਤੱਕ ਇਹ ਪਹੁੰਚਣੀ ਚਾਹੀਦੀ ਆ। ਦੇਖੋ ਵੀਰੇ, ਬਦਾਮ ਕੁੱਟ-ਕੁੱਟ ਪਾਉਂਦੇ ਆ ਇਹਨਾਂ ਨੂੰ। ਆਹ ਹੁਣ ਬਦਾਮ ਨੇ, ਅਸੀਂ ਇਹਨਾਂ ਨੂੰ ਆਪਦੇ ਜਵਾਕਾਂ ਵਾਂਗੂ ਪਾਲਦੇ ਆ, ਜਿੱਦਾਂ ਜਵਾਕ ਨੇ ਸਾਡੇ ਆਪਦੇ ਬੱਚੇ, ਓਨਾ ਅਸੀਂ ਇਹਨਾਂ ਦਾ ਤਿਉ ਕਰਦੇ ਆ। ਤੇ ਜਿਹੜਾ ਵੀ ਸਾਡੇ ਬੱਚਿਆਂ ਦੀ ਖੇਡ ਨੂੰ ਖਰਾਬ ਕਰਦਾ, ਉਹਨੂੰ ਕਮੈਂਟ ਦੇ ਵਿੱਚ ਲਾਹਨਤਾਂ ਪਾਇਓ। ਮੈਂ ਕਹਿੰਦਾ ਵੀ ਉਹਦਾ ਕੱਖ ਨਾ ਰਹੇ, ਉਹ ਧਰਤੀ ਤੋਂ ਖਾਲੀ ਜਾਵੇ। ਜਿਹੜਾ ਵੀ ਬੰਦਾ ਇਹ ਸਾਡੇ ਚਾਹੇ ਭਾਈਚਾਰੇ ਚੋਂ ਆ, ਚਾਹੇ ਬਾਹਰੋਂ ਆ, ਉਹ ਉਜਾੜਾ ਹੋ ਜਵੇ, ਉਹ ਜਿਹੋ ਜਿਹਾ ਧਰਤੀ ਤੇ ਖਾਲੀ ਆਇਆ ਸੀ, ਉਹਦੇ ਪਰਿਵਾਰ ਤੇ ਪਵੇ ਇਹ ਗੱਲ। ਇਹ ਸਾਡੇ ਬੱਚਿਆਂ ਦੀ ਜਿਹੜੀ ਖੇਡ ਨੂੰ ਜਿਹੜਾ ਖਰਾਬ ਕਰਦਾ ਵਾ, ਅਸੀਂ ਇਹਨਾਂ ਨੂੰ ਆਪਦੇ ਜਵਾਕਾਂ ਤੋਂ ਵੱਧ ਪਿਆਰ ਕਰਦੇ ਆ। ਇਹ ਵੀਡੀਓ ਨੂੰ ਕਮੈਂਟ ਦੇ ਵਿੱਚ ਵੀ ਉਹ ਬੰਦੇ ਨੂੰ ਲਾਹਨਤਾਂ ਪਾਇਓ, ਜਿਹੜੇ ਵੀ ਭਾਈਚਾਰੇ ਦੇ ਸਾਡੇ ਬੰਦਿਆਂ ਕੋਲੇ ਪਹੁੰਚਦੀ ਆ। ਇਹਦੇ ਵਿੱਚ ਕਮੈਂਟਾਂ ਦੇ ਵਿੱਚ ਲਾਹਨਤਾਂ ਪਾ ਕੇ ਗਾਹਾਂ ਇਹ ਵੀਡੀਓ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਣੀ ਚਾਹੀਦੀ ਆ ਵੀ ਸਾਡੀ 5 ਲੱਖ ਵੋਟ ਆ ਜਿਹੜੀ ਪੂਰੇ ਪੰਜਾਬ ਦੀ ਆ, ਸਾਡੇ ਭਾਈਚਾਰੇ ਦੀ 5 ਲੱਖ ਵੋਟ ਆ, ਚਾਹੇ ਉਹ ਆਮ ਆਦਮੀ ਦੀ ਸਰਕਾਰ ਆ, ਚਾਹੇ BJP ਦੀ ਆ, ਚਾਹੇ ਕਾਂਗਰਸ ਦੀ ਆ। ਜਿਹੜਾ ਵੀ ਲੀਡਰ ਮੰਤਰੀ ਸਾਨੂੰ ਵੀਡੀਓ ਪਾ ਕੇ ਸਪਸ਼ਟੀਕਰਨ ਦੇ ਦੇਵੇ ਵੀ ਅਸੀਂ ਤੁਹਾਡੇ ਨਾਲ ਆ, ਬਸ਼ਰਤੇ ਹੁਣ ਜਿਹੜਾ ਕੋਡ ਆਫ ਕੰਡਕਟ ਲੱਗਿਆ ਹੋਇਆ, ਅਸੀਂ ਨਹੀਂ ਕਹਿੰਦੇ, ਪਰ ਆਹ ਵੋਟਾਂ ਤੋਂ ਬਾਅਦ ਸਾਨੂੰ ਕੋਈ ਨਾ ਕੋਈ ਰਿਜ਼ਲਟ ਦੇਵੇ। ਇਹ ਵੀਡੀਓ ਨੂੰ ਸ਼ੇਅਰ ਕਰਕੇ ਉਹ ਲੀਡਰਾਂ ਤੱਕ ਜ਼ਰੂਰ ਪਹੁੰਚਾਉਣਾ, ਇਹ ਆਪਣੇ ਭਾਈਚਾਰੇ ਦਾ ਫਰਜ਼ ਆ। ਆਹ ਦਿਖਾਤਾ ਵੀ ਅਸੀਂ ਇਹਨਾਂ ਤੇ ਕਿਹੜਾ ਅੱਤਿਆਚਾਰ ਕਰਦੇ ਆ, ਜਵਾਕਾਂ ਤੋਂ ਵੱਧ ਕੇ ਇਹਨਾਂ ਦੀ ਸੇਵਾ ਹੁੰਦੀ ਆ। ਉਹ ਆਪਦੇ ਆਪ ਸਪਸ਼ਟੀਕਰਨ ਦੇ ਕੇ ਕਹਿਣ ਵੀ ਅਸੀਂ ਤੁਹਾਡੇ ਨਾਲ ਆ, ਆਹ ਰਿਜ਼ਲਟ ਤੋਂ ਬਾਅਦ ਅਸੀਂ ਤੁਹਾਡੀ ਜਿਹੜੀ ਖੇਡ ਆ ਇਹਨੂੰ ਖੋਲਾਂਗੇ। ਬਾਕੀ ਜਿਹੜਾ ਬੰਦਾ ਬੰਦ ਕਰਾ ਰਿਹਾ, ਉਹਨੂੰ ਕਮੈਂਟ ਦੇ ਵਿੱਚ ਸ਼ਰਮ ਆਵੇ ਦੇਖ ਕੇ ਵੀ ਇੰਨੀਆਂ ਲਾਹਨਤਾਂ ਪਾ ਦਿਓ, ਹਰੇਕ ਬੰਦੇ ਤੱਕ ਇਹ ਵੀਡੀਓ ਪਹੁੰਚੇ, ਨਾਲ ਕਮੈਂਟ ਦੇ ਵਿੱਚ ਲਾਹਨਤ ਪਾਉਣੀ ਆ, ਉਹ ਦੇਖ ਕੇ ਹੀ ਸੁਧਰ ਜਾਵੇ ਵੀ ਜਿਹੜੀ ਦੰਦ ਕਥਾ ਉਹ ਲੈ ਲੈਂਦੀ ਆ। ਉਹਦੇ ਕਮੈਂਟਾਂ ਦੇ ਵਿੱਚ ਉਹਨੂੰ ਇੰਨੀਆਂ ਲਾਹਨਤਾਂ ਪਾਓ ਵੀ ਉਹਨੂੰ ਸ਼ਰਮ ਆਉਣ ਲੱਗ ਜੇ ਵੀ ਮੈਂ ਗਾਹਾਂ ਤੋਂ ਇਹ ਕੰਮ ਨਾ ਕਰਾਂ, ਕਿਉਂਕਿ ਜਿਹੜੀ ਲੋਕਾਂ ਦੀ ਆਵਾਜ਼ ਹੁੰਦੀ ਆ, ਉਹ ਪ੍ਰਮਾਤਮਾ ਸੁਣਦਾ, ਪ੍ਰਮਾਤਮਾ ਮੰਨਦਾ। ਇੰਨੇ ਉਹਨੂੰ ਲਾਹਨਤਾਂ ਪਾਵੋ ਵੀ ਉਹ ਬੰਦਾ ਡਰਦਾ ਹੀ ਹਟ ਜਾਵੇ। ਜੇ ਨਾ ਹਟਿਆ ਤਾਂ ਪ੍ਰਮਾਤਮਾ ਉਹਨੂੰ ਹਟਾ ਦੂ, ਉਦੋਂ ਉਹਨੂੰ ਖਮਿਆਜਾ ਭਰਨਾ ਪਊ ਜੇ ਆਪਾਂ ਦਿਲੋਂ ਦੁਰਾਸੀਸ ਦੇਵਾਂਗੇ ਉਹਨੂੰ ਇਕੱਠੇ ਹੋ ਕੇ। ਜਿਹੜਾ ਇਕੱਠ ਆ, ਇਕੱਠ ਦੇ ਵਿੱਚ ਪ੍ਰਮਾਤਮਾ ਵਸਦਾ, ਤਾਂ ਜ਼ਰੂਰ ਉਹਨੂੰ ਲਾਹਨਤਾਂ ਪਾਓ। ਇਹ ਸਾਡੇ ਬਾਬੇ ਨਾਨਕ ਦਾ ਜਿਹੜਾ ਤੋਰੀ ਹੋਈ ਪਿਰਤ ਆ, ਉਹਦੇ ਵਿੱਚ ਇਹਨੇ ਸਾਡਾ ਜਿਹੜਾ ਇਹ ਭਾਈ ਬਣ ਕੇ ਖੜਿਆ, ਜਿਹੜਾ ਬੌਲਦ ਆ ਅੱਜ ਤੱਕ ਆ। ਹੁਣ ਟਰੈਕਟਰ ਤਾਂ ਹੁਣ ਆਏ ਨੇ, ਜਿਹੜੀਆਂ ਸਾਡੀਆਂ ਪਿਛਲੀਆਂ ਪੀੜ੍ਹੀਆਂ ਨੇ, ਉਹ ਇਹ ਬੇਜ਼ਬਾਨਿਆਂ ਨੇ ਪਾਲੀਆਂ ਨੇ, ਮੋਢੇ ਨਾਲ ਮੋਢਾ ਲਾ ਕੇ ਖੜਿਆ ਸਾਡੇ ਇਹ। ਬਾਕੀ ਜੇ ਇੱਕ ਬੌਲਦ ਘਰ ਦੇ ਵਿੱਚ ਭੱਜਦਾ, ਜਿੱਦਾਂ ਹੁਣ ਸਾਡੇ ਆ ਦੋ ਭੱਜਦੇ ਆ ਤੇ ਨਾਲ ਚਾਰ ਬੌਲਦ ਹੋਰ ਖਾਂਦੇ ਆ। ਇਹ ਜਿਹੜਾ ਵੀ ਵੀਰ ਬੰਦ ਕਰਾ ਰਿਹਾ, ਸਾਡੀਆਂ ਜਿੰਨੇ ਬੰਦੇ ਅਸੀਂ ਖੇਡ ਨਾਲ ਜੁੜੇ ਹੋਏ ਆ, ਉਹਨਾਂ ਦੀਆਂ ਤਾਂ ਦੁਰਾਸੀਸਾਂ ਲੈਂਦਾ ਹੀ ਲੈਂਦਾ, ਪਰ ਆ ਜਿਹੜੇ ਬੇਜ਼ਬਾਨੇ ਚਾਰ ਚਾਰ ਨਾਲ ਉਦਾਂ ਖਾ ਰਹੇ ਨੇ, ਇਹਨਾਂ ਦੀਆਂ ਦੁਰਾਸੀਸਾਂ ਵੀ ਉਹ ਬੰਦੇ ਨੂੰ ਜ਼ਰੂਰ ਲੱਗਣਗੀਆਂ, ਕਿਉਂਕਿ ਇਹ ਬੇਜ਼ਬਾਨੇ ਨੇ ਜਿਹੜੇ, ਪਰਮਾਤਮਾ ਇਹਨਾਂ ਦੀ ਸੁਣਦਾ, ਇਹ ਜ਼ਰੂਰ ਦੁਰਾਸੀਸ ਦੇਣਗੇ, ਉਹ ਬੰਦੇ ਨੂੰ ਭਰਨਾ ਪਊਗਾ। ਕਈ ਲੋਕ ਕਹਿੰਦੇ ਨੇ ਵੀ ਇਹ ਅੱਤਿਆਚਾਰ ਕਰਦੇ ਨੇ। ਆ ਤੁਹਾਨੂੰ ਦਿਖਾਤਾ ਵੀ ਬਦਾਮ, ਦੁੱਧ, ਉਹ ਦੇਖੋ ਪਰਲੇ ਪਾਸੇ ਆ, ਹੁਣ ਦੁੱਧ ਪੀ ਕੇ ਹਟੇ ਨੇ, ਉਹਦੇ ਵਿੱਚ ਬਦਾਮ ਪਾਇਆ। ਆਹ ਨਾਲ ਦੇਖ ਲਓ ਵੀਰੇ ਛੋਲੇ, ਉਹ ਦਿਖਾਈ ਮਾੜਾ ਜਿਹਾ ਕੈਮਰਾਮੈਨ। ਆਹ ਦੇਖੋ, ਇਹ ਹੁਣ ਇਦੂੰ ਬਾਅਦ ਨਾਲ ਹੀ ਵੀਰੇ ਇਹਨਾਂ ਨੂੰ ਛੋਲੇ ਪਾਉਣੇ ਆ। ਇਹ ਪੱਠੇ ਖਾ ਕੇ ਢਿੱਡ ਭਰ ਕੇ ਨਹੀਂ ਭੱਜਦੇ ਹੈਗੇ। ਇਹ ਜਿਹੜਾ ਵਾ ਪੋਗਾ ਪੋਗਾ ਖਾ ਕੇ ਸੋਨੇ ਵਰਗੀ ਖੁਰਾਕ ਨਾਲ ਇਹ ਭੱਜਦੇ ਨੇ। ਆਹ ਦੇਖੋ, ਦੋ ਭੱਜਦੇ ਨੇ, ਚਾਰ ਨਾਲ ਉਦਾਂ ਖਾਂਦੇ ਨੇ। ਇਹ ਜਿਹੜੀਆਂ ਦੁਰਾਸੀਸਾਂ ਕੋਈ ਪਾਪੀ ਰੂਹ ਲੈਂਦੀ ਆ, ਇਹਨਾਂ ਦੀਆਂ ਦੁਰਾਸੀਸਾਂ ਵੀ ਲੱਗਣਗੀਆਂ ਤੇ ਆਪਣੀਆਂ ਵੀ ਲੱਗਣਗੀਆਂ। ਤੇ ਵੀਡੀਓ ਨੂੰ ਜ਼ਰੂਰ ਅੱਗੇ ਵੀਰ ਬਣ ਕੇ ਯਾਰ, ਮੈਂ ਫੇਰ ਰਿਕੁਐਸਟ ਕਰਦਾ, ਸ਼ੇਅਰ ਕਰ ਦਿਓ।